ਸੰਧੂ ਅਤੇ ਸ਼ਰਮਾ ਪਰਿਵਾਰ ਵੱਲੋਂ ਲਗਾਤਾਰ ਆਪਣੇ ਪਰਿਵਾਰਾਂ ਦੀ ਮਦਦ ਕੀਤੀ ਜਾ ਰਹੀ ਹੈ। ਹਲਕਾ ਉੱਤਰੀ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਅਤੇ ਚੇਅਰਮੈਨ ਨਗਰ ਸੁਧਾਰ ਟਰਸਟ ਕਰਮਜੀਤ ਸਿੰਘ ਰਿੰਟੂ ਅਤੇ ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ ਦੀ ਅਗਵਾਈ ਵਿੱਚ ਗੰਡਾ ਸਿੰਘ ਵਾਲਾ ਆਪਣੇ ਦਫ਼ਤਰ ਵਿਖੇ ਰਾਸ਼ਨ ਵੰਡ ਸਮਾਗਮ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਆਪਣੇ ਜ਼ਰੂਰਤਮੰਦ ਪਰਿਵਾਰਾਂ ਵਿੱਚ ਰਾਸ਼ਨ ਵੰਡਿਆ ਅਤੇ ਨਾਲ ਹੀ ਆਖਿਆ ਕਿ ਉਹ ਆਪਣੇ ਪਰਿਵਾਰਾਂ ਦੀ ਮਦਦ ਕਰਦੇ ਰਹਿਣਗੇ। ਉਹਨਾਂ ਆਖਿਆ ਕਿ ਲਗਭਗ ਪੰਦਰਾਂ ਸਾਲਾਂ ਤੋਂ ਉਹ ਰਾਸ਼ਨ ਵੰਡ ਸਮਾਗਮ ਕਰ ਰਹੇ ਹਨ ਅਤੇ ਉਸ ਦੇ ਨਾਲ-ਨਾਲ ਫ੍ਰੀ ਮੈਡੀਕਲ ਚੈੱਕਅਪ ਕੈਂਪ ਵੀ ਲਗਾ ਰਹੇ ਹਨ। ਉਹਨਾਂ ਆਖਿਆ ਕਿ ਇਹ ਲੜੀ ਨਿਰੰਤਰ ਜਾਰੀ ਰਹੇਗੀ। ਇਸ ਮੌਕੇ ਰਿਤੇਸ਼ ਸ਼ਰਮਾ, ਵਿਸਾਖਾ ਸਿੰਘ, ਬਲਵਿੰਦਰ ਸਿੰਘ ਕਾਲਾ ਵੀ ਹਾਜ਼ਰ ਸਨ।
ਪਿਛਲੇ ਕਈ ਸਾਲਾਂ ਤੋਂ ਲਗਾਤਾਰ, ਜਦੋਂ ਅਸੀਂ ਨਹੀਂ ਵੀ ਸਿਆਸਤ 'ਚ ਸੀਗੇ, ਉਦੋਂ ਤੇ ਆਪਣੇ ਪਰਿਵਾਰਾਂ ਦੀ ਸੇਵਾ ਕਰਦੇ ਆਉਂਦੇ। ਅੱਜ ਮੇਰੇ ਵੱਲੋਂ, ਸਾਡੇ ਰਿਤੇਸ਼ ਪ੍ਰਿਯੰਕਾ ਸ਼ਰਮਾ ਜੀ ਦੇ ਪਰਿਵਾਰ ਵੱਲੋਂ ਜੋ ਵੀ ਸਾਡੀ ਨੇਕ ਕਮਾਈ ਆ, ਉਹਦੇ ਵਿੱਚੋਂ ਜੋ ਵੀ ਸਾਡੇ ਕੋਲ ਸਰਦਾ ਬਣਦਾ, ਅਸੀਂ ਆਪਣੇ ਪਰਿਵਾਰਾਂ ਨੂੰ ਜਾਂ ਆਪਣੇ ਇਲਾਕੇ ਦੇ ਨੂੰ ਹਮੇਸ਼ਾ ਕੁਛ ਨਾ ਕੁਛ ਕਰਦੇ ਰਹਿੰਦੇ ਤੇ ਅੱਜ ਵੀ ਉਸੇ ਲੜੀ ਦੇ ਤਹਿਤ ਇੱਥੇ ਅੱਜ ਰਾਸ਼ਨ ਵੰਡਣ ਦਾ ਜਿਹੜਾ ਪ੍ਰੋਗਰਾਮ ਕੀਤਾ। ਇਸ ਤੋਂ ਪਹਿਲਾਂ ਠੰਡ ਦਾ ਮੌਸਮ ਸੀ, ਉਦੋਂ ਚਾਰ ਪ੍ਰੋਗਰਾਮ ਅਸੀਂ ਕੀਤੇ ਜਿਸ 'ਚ ਅਸੀਂ ਲੋਕਾਂ ਨੂੰ ਬਿਸਤਰੇ ਵੰਡੇ ਸੀ। ਸੋ ਇਹ ਸਿਲਸਿਲਾ ਪਿਛਲੇ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਤੇ ਗੁਰੂ ਮਹਾਰਾਜ ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਉਹ ਸਾਨੂੰ ਇੰਨੀ ਕੁ ਸ਼ਕਤੀ ਬਖਸ਼ੇ ਕਿ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਜਿਹੜੀਆਂ ਉਹ ਵੀ ਇਹ ਚਲਾਉਂਦੀਆਂ ਰਹਿਣ, ਕਿਉਂਕਿ ਇਹ ਅੱਜ ਇਹ ਚੌਥੀ ਪੀੜ੍ਹੀ ਹੋ ਗਈ ਆ। ਤਿੰਨ ਪੀੜ੍ਹੀਆਂ ਮੇਰੇ ਸਾਡੀਆਂ ਜਿਹੜੀਆਂ ਨੇ ਉਹ ਅੱਗੇ ਇਸ ਇਲਾਕੇ ਦੀ ਸੇਵਾ ਕਰਦੀਆਂ ਆ ਰਹੀਆਂ, ਹੁਣ ਚੌਥੀ 'ਚ ਆ ਗਏ ਆ ਤੇ ਪ੍ਰਮਾਤਮਾ ਕਰੇ ਕਿ ਇੱਦਾਂ ਹੀ ਇਹ ਸਿਲਸਿਲਾ ਬਣਿਆ ਰਹੇ ਤੇ ਸਾਡਾ ਸਾਡੇ ਪਰਿਵਾਰਾਂ ਦੇ ਨਾਲ ਜਿਹੜਾ ਪਿਆਰ ਬਣਿਆ ਰਹੇ ਤੇ ਅਸੀਂ ਇਹਨਾਂ ਦੇ ਹਰ ਸੁੱਖ ਦੁੱਖ ਦੇ ਵਿੱਚ ਜੋ ਆ ਉਹ ਅਸੀਂ ਭਾਈਵਾਲ ਬਣੀਏ। ਅਸੀਂ ਸਰਕਾਰੀ ਤੌਰ ਤੇ ਜੋ ਸਕੀਮਾਂ ਹੁੰਦੀਆਂ ਨੇ ਉਹਨਾਂ ਦਾ ਵੀ ਭਰਪੂਰ ਫਾਇਦਾ ਆਪਣੇ ਭੈਣ ਭਰਾਵਾਂ ਨੂੰ ਲੈ ਕੇ ਦਿੰਦੇ ਹਾਂ ਤੇ ਚੌਵੀ ਘ ਮਤਲਬ ਕਿ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮੀ ਅੱਠ ਵਜੇ ਤੱਕ ਦਫ਼ਤਰ ਖੁੱਲ੍ਹਾ ਰਹਿੰਦਾ। ਜਿੱਥੇ ਕਿਸੇ ਨੂੰ ਲੋੜ ਹੈ ਉਹ ਘਰੇ ਵੀ ਆਉਂਦੇ, ਸਾਰੇ ਭੈਣ ਭਰਾਵਾਂ ਦੀ ਸੇਵਾ 'ਚ ਹਾਜ਼ਰ ਰਹਿੰਦੇ ਹਾਂ।
ਗੰਡਾ ਸਿੰਘ ਵਾਲੇ ਤੇ ਪੂਤਨਪੁਰਾ ਦੇ ਵਿੱਚ ਆਪਣੇ ਪਰਿਵਾਰਾਂ ਨੂੰ, ਜਿਹੜਾ ਕਿ ਸ਼ਾਇਦ ਪਿਛਲੇ ਤੀਹ ਸਾਲਾਂ ਤੋਂ ਨਿਰੰਤਰ ਹੀ ਪ੍ਰੋਗਰਾਮ ਚੱਲ ਰਿਹਾ ਸਾਡੇ ਪਰਿਵਾਰ ਵੱਲੋਂ ਤੇ ਕਰਮਜੀਤ ਸਿੰਘ ਰਿੰਟੂ ਜੀ ਦੇ ਪਰਿਵਾਰ ਵੱਲੋਂ, ਅੱਜ ਅਸੀਂ ਸਾਰੀ ਟੀਮ ਨੇ ਇਕੱਠੇ ਹੋ ਕੇ ਅੱਜ ਇੱਕ ਛੋਟੀ ਜਿਹੀ ਸੇਵਾ ਆਪਣੇ ਪਰਿਵਾਰਾਂ ਨੂੰ ਆਟਾ ਵੰਡਣ ਦੀ ਨਿਭਾਈ ਹੈ ਤੇ ਪਰਮਾਤਮਾ ਕੋ ਇਹੋ ਹੀ ਆਸ਼ੀਰਵਾਦ ਮੰਗਦੀ ਹਾਂ ਕਿ ਹਮੇਸ਼ਾ ਹੀ ਸਾਨੂੰ ਉਹ ਸਦਬੁੱਧੀ ਦੇਣ ਤੇ ਆਪਣੇ ਪਰਿਵਾਰਾਂ ਦੇ ਨਾਲ ਜੁੜੇ ਰਹੀਏ ਔਰ ਜਿਸ ਤਰ੍ਹਾਂ ਵੀ ਸਾਡੀ ਡਿਊਟੀ ਸਰਕਾਰ ਵੱਲੋਂ ਲਗਾਈ ਜਾਂਦੀ ਹੈ ਜਾਂ ਵੈਸੇ ਵੀ ਆਪਣੇ ਪਰਸਨਲ ਕਪੈਸਿਟੀ ਦੇ ਵਿੱਚ ਵੀ ਜਿੱਦਾਂ ਵੀ ਹੋ ਸਕੇ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹੀਏ।